ਅੱਜ ਦੀ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਸਾਰੀ ਦੁਨੀਆ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ। ਪਹਿਲਾਂ ਤਾਂ ਉਹ ਲੋਕ ਜੋ ਕੁਝ ਵੀ ਕੰਮ ਕਰਨ ਤੋਂ ਪਹਿਲਾਂ ਸੋਚਦੇ ਨੇ ਤੇ ਦੂਸਰੇ ਉਹ ਲੋਕ ਜੋ ਕੰਮ ਕਰਕੇ ਸੋਚਦੇ ਨੇ ਕਿ ਇਹ ਮੈਂ ਕੀ ਕਰ ਦਿੱਤਾ। ਇਹੋ ਜਿਹੇ ਲੋਕ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਪਛਤਾਉਂਦੇ ਰਹਿੰਦੇ ਨੇ। ਪੀਰਾਂ ਫਕੀਰਾਂ ਦੀਆਂ ਗੱਲਾਂ ਹੁੰਦੀਆਂ ਨੇ। ਪਹਿਲਾਂ ਪੀਰਾਂ ਫਕੀਰਾਂ ਦੀਆਂ ਗੱਲਾਂ ਇਨਸਾਨ ਆਪਣੀ ਜ਼ਿੰਦਗੀ ਵਿੱਚ ਮੰਨ ਲੈਂਦਾ, ਉਹ ਇਨਸਾਨ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਰਹਿੰਦਾ ਹੈ ਤੇ ਦੂਸਰਾ ਇਨਸਾਨ ਜੋ ਗੱਲਾਂ ਸੁਣ ਕੇ ਅਣਗਹਿਲੀ ਕਰ ਦਿੰਦਾ ਹੈ, ਉਹ ਇਨਸਾਨ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਦੁਖੀ ਰਹਿੰਦਾ ਹੈ। ਇਸੇ ਤਰ੍ਹਾਂ ਪੀਰਾਂ ਫਕੀਰਾਂ ਦੀ ਇੱਕ ਖਾਸ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਸ ਦੇ ਨਾਲ ਤੁਹਾਡੇ ਘਰ ਵਿੱਚੋਂ ਬਿਮਾਰੀ, ਕਲੇਸ਼ ਸਭ ਕੁਝ ਦੂਰ ਹੋ ਜਾਵੇਗਾ ਤੇ ਤੁਹਾਡਾ ਪਰਿਵਾਰ ਖੁਸ਼ੀ ਦਾ ਜੀਵਨ ਬਤੀਤ ਕਰੇਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਬੁੱਢੀ ਮਾਈ ਸੀ, ਜਿਸ ਦਾ ਇੱਕ ਬਹੁਤ ਵੱਡਾ ਘਰ ਸੀ। ਉਸ ਦੇ ਦੋ ਬੇਟੇ ਸੀ, ਦੋਵੇਂ ਵਿਆਹੇ ਹੋਏ ਸੀ। ਬੁੱਢੀ ਮਾਈ ਦਾ ਘਰ ਵਾਲਾ ਹਮੇਸ਼ਾ ਪਰੇਸ਼ਾਨ ਰਹਿੰਦਾ ਸੀ ਤੇ ਬਿਮਾਰ ਰਹਿੰਦਾ ਸੀ। ਉਸ ਬੁੱਢੀ ਮਾਈ ਦੇ ਘਰ ਹਮੇਸ਼ਾ ਕਲੇਸ਼ ਰਹਿੰਦਾ ਸੀ। ਬੁੱਢੀ ਮਾਈ ਦੇ ਘਰ ਕਲੇਸ਼ ਨੂੰ ਲੈ ਕੇ ਬਹੁਤ ਪਰੇਸ਼ਾਨ ਰਹਿੰਦੇ ਸੀ ਅਤੇ ਉਸ ਦਾ ਘਰ ਵਾਲਾ ਵੀ ਕਲੇਸ਼ ਨੂੰ ਲੈ ਕੇ ਪਰੇਸ਼ਾਨ ਰਹਿੰਦਾ ਸੀ ਤੇ ਬਿਮਾਰ ਰਹਿੰਦਾ ਸੀ। ਉਸ ਬੁੱਢੀ ਮਾਈ ਦੇ ਬੇਟੇ ਵੀ ਉਸ ਦਾ ਧਿਆਨ ਨਹੀਂ ਰੱਖਦੇ ਸੀ। ਉਹ ਆਪਣੀਆਂ ਪਤਨੀਆਂ ਨਾਲ ਵਿਅਸਤ ਰਹਿੰਦੇ ਸੀ। ਇੱਕ ਦਿਨ ਉਹ ਬੁੱਢੀ ਮਾਈ ਇੱਕ ਸਿਆਣੇ ਕੋਲ ਜਾਂਦੀ ਹੈ। ਉਹ ਉਸ ਨੂੰ ਤਿੰਨ ਕਿੱਲਾਂ ਦੇ ਦਿੰਦਾ ਹੈ ਤੇ ਆਖਦਾ ਹੈ, ਆਪਣੇ ਘਰ ਜਾ ਕੇ ਠੋਕ ਦੇਵੀਂ। ਜਦੋਂ ਇਸ ਨੂੰ ਠੋਕੇਂਗੀ, ਤੇਰੇ ਘਰ ਵਿੱਚੋਂ ਬਿਮਾਰੀ, ਕਲੇਸ਼ ਦੂਰ ਹੋ ਜਾਵੇਗਾ। ਬੁੱਢੀ ਮਾਈ ਉੱਦਾਂ ਹੀ ਕਰਦੀ ਹੈ, ਕਿੱਲਾਂ ਲਿਜਾ ਕੇ ਆਪਣੇ ਘਰ ਬਾਹਰ ਠੋਕਣ ਲੱਗ ਜਾਂਦੀ ਹੈ। ਇੰਨੇ ਨੂੰ ਉੱਥੋਂ ਇੱਕ ਮਹਾਂਪੁਰਸ਼ ਲੰਘਦੇ ਨੇ। ਉਹ ਦੇਖਦੇ ਨੇ ਕਿ ਇਹ ਬੀਬੀ ਕੀ ਕਰ ਰਹੀ ਹੈ। ਮਹਾਂਪੁਰਸ਼ ਉਹ ਬੀਬੀ ਨੂੰ ਪੁੱਛਦੇ ਨੇ ਕਿ ਬੀਬੀ, ਤੁਸੀਂ ਕੀ ਕਰ ਰਹੇ ਹੋ? ਤਾਂ ਬੀਬੀ ਆਖਦੀ ਹੈ, ਮੇਰੇ ਘਰ ਵਿੱਚ ਕਲੇਸ਼ ਰਹਿੰਦਾ ਹੈ, ਇਸੇ ਕਰਕੇ ਪਰੇਸ਼ਾਨੀ ਰਹਿੰਦੀ ਹੈ। ਮੈਨੂੰ ਕਿਸੇ ਬਾਬੇ ਨੇ ਕਿਹਾ, ਇਹ ਕਿੱਲਾਂ ਆਪਣੇ ਘਰ ਜਾ ਕੇ ਠੋਕੋ ਤੇ ਘਰ ਵਿੱਚੋਂ ਬਿਮਾਰੀ ਤੇ ਕਲੇਸ਼ ਦੂਰ ਹੋ ਜਾਵੇਗਾ ਤੇ ਸ਼ਾਂਤੀ ਆ ਜਾਵੇਗੀ। ਤਾਂ ਉਹ ਸਾਧੂ ਸੰਤ ਫਕੀਰ ਆਖਦੇ ਨੇ ਕਿ ਬੀਬੀ, ਗੱਲ ਤਾਂ ਠੀਕ ਹੈ, ਇਹ ਤਿੰਨ ਕਿੱਲਾਂ ਤਾਂ ਤੁਹਾਨੂੰ ਠੋਕਣੀਆਂ ਹੀ ਪੈਣਗੀਆਂ, ਪਰ ਤੂੰ ਇੱਥੇ ਨਾ ਠੋਕ, ਤੂੰ ਇਹ ਗਲਤ ਠੋਕ ਰਹੀ ਹੈ। ਉਹ ਬੀਬੀ ਆਖਦੀ ਹੈ, ਅੱਛਾ ਬਾਬਾ ਜੀ, ਤਾਂ ਫਿਰ ਤੁਸੀਂ ਦੱਸੋ ਕਿੱਲਾਂ ਕਿੱਥੇ ਠੋਕਣੀਆਂ ਨੇ? ਸਾਧੂ ਸੰਤ ਫਕੀਰ ਆਖਦੇ ਨੇ ਕਿ ਲਿਆ ਬੀਬੀ, ਇਹ ਤਿੰਨ ਕਿੱਲਾਂ ਮੈਨੂੰ ਦੇ ਦੇ, ਮੈਂ ਤੈਨੂੰ ਦੱਸਦਾ ਇਹ ਤਿੰਨ ਕਿੱਲਾਂ ਕਿੱਥੇ ਠੋਕਣੀਆਂ ਨੇ। ਤਾਂ ਉਹ ਬੀਬੀ ਕਿੱਲਾਂ ਉਸ ਸਾਧੂ ਸੰਤ ਨੂੰ ਦੇ ਦਿੰਦੀ ਹੈ। ਉਹ ਸਾਧੂ ਪਹਿਲੀ ਕਿੱਲੀ ਬੀਬੀ ਨੂੰ ਦਿੰਦਾ ਹੈ ਤੇ ਆਖਦਾ, ਲੈ ਪਹਿਲੀ ਕਿੱਲ ਆਪਣੇ ਰਿਸ਼ਤਿਆਂ ਵਿੱਚ ਠੋਕ ਦੇ। ਭਾਵ ਕਿ ਇਹ ਆਪਣੇ ਰਿਸ਼ਤਿਆਂ ਨੂੰ।
ਗੂੜ੍ਹਾ ਕਰ, ਉਹਨਾਂ ਨੂੰ ਮਜ਼ਬੂਤ ਕਰ, ਕਿਉਂਕਿ ਜਿੰਨੇ ਰਿਸ਼ਤੇ ਮਜ਼ਬੂਤ ਹੋਣਗੇ, ਓਨੇ ਹੀ ਘਰ ਦੇ ਵਿੱਚ ਪਿਆਰ ਵਧੇਗਾ ਤੇ ਸਭ ਇੱਕ ਦੂਜੇ ਨਾਲ ਮਿਲ ਕੇ ਰਹਿਣਗੇ। ਇਸੇ ਕਰਕੇ ਸਾਈਂ ਸਾਰਿਆਂ ਨੂੰ ਪਿਆਰ ਕਰਨਾ ਸਿਖਾ ਦਿੰਦੇ ਨੇ, ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਸਿਖਾਉਂਦੇ ਨੇ। ਫਕੀਰ ਹਮੇਸ਼ਾ ਸਾਰਿਆਂ ਨੂੰ ਇੱਕ ਦੂਜੇ ਨਾਲ ਪਿਆਰ ਕਰਨਾ ਸਿਖਾਉਂਦੇ ਨੇ। ਸਾਈਂ ਜੀ ਵੀ ਕਹਿੰਦੇ ਹੁੰਦੇ ਸੀ, ਸਭ ਤੋੜਨ ਦੀ ਗੱਲ ਕਰਦੇ ਨੇ, ਕੋਈ ਜੋੜਨ ਦੀ ਗੱਲ ਕਰਦਾ ਨਹੀਂ। ਦਿਲ ਲੈ ਕੇ ਯਾਰ ਗਰੀਬਾਂ ਦਾ, ਕੋਈ ਮੋੜਨ ਦੀ ਗੱਲ ਕਰਦਾ ਨਹੀਂ। ਬੀਬੀ ਸਮਝ ਚੁੱਕੀ ਸੀ, ਜੇਕਰ ਘਰ ਦੇ ਵਿੱਚ ਪਿਆਰ ਵਧਾਉਣਾ ਹੈ ਤਾਂ ਆਪਾਂ ਨੂੰ ਰਿਸ਼ਤਿਆਂ ਨੂੰ ਕਾਇਮ ਰੱਖਣਾ ਪਵੇਗਾ। ਹੁਣ ਸਾਧੂ ਸੰਤ ਉਸ ਸਾਈਂ ਨੂੰ, ਉਸ ਬੀਬੀ ਨੂੰ ਦੂਸਰਾ ਕਿੱਲ ਦਿੰਦਾ ਹੈ ਤੇ ਆਖਦਾ ਹੈ, ਇਹ ਕਿੱਲ ਜ਼ੁਬਾਨ ਦੇ ਵਿੱਚ ਠੋਕ। ਅੱਗੋਂ ਬੀਬੀ ਆਖਦੀ ਹੈ ਕਿ ਬਾਬਾ ਜੀ, ਜ਼ੁਬਾਨ ਵਿੱਚ ਕਿਵੇਂ? ਤਾਂ ਬਾਬਾ ਜੀ ਕਹਿੰਦੇ ਨੇ ਕਿ ਚੁੱਪ, ਇੱਕ ਚੁੱਪ ਸੌ ਸੁੱਖ। ਇੱਕ ਵਾਰ ਰਿਸ਼ਤਿਆਂ ਨੂੰ ਬਚਾਉਣ ਲਈ ਚੁੱਪ ਵੀ ਰਹਿਣਾ ਚਾਹੀਦਾ ਹੈ। ਇਹ ਕਿੱਲ ਆਪਣੀ ਜ਼ੁਬਾਨ ਦੇ ਵਿੱਚ ਠੋਕ ਤਾਂ ਜੋ ਤੂੰ ਚੁੱਪ ਰਵੇਂ, ਜਦੋਂ ਵੀ ਤੂੰ ਬੋਲੇ ਮਿੱਠਾ ਬੋਲੇ, ਕਿਉਂਕਿ ਕਈ ਵਾਰ ਘਰ ਦੇ ਵਿੱਚ ਕਲੇਸ਼ ਇੱਕ ਦੇ ਚੁੱਪ ਕਾਰਨ ਕਲੇਸ਼ ਬੰਦ ਹੋ ਜਾਂਦਾ ਹੈ ਤੇ ਘਰ ਵਿੱਚ ਸ਼ਾਂਤੀ ਆਉਂਦੀ ਹੈ। ਤੂੰ ਕਦੇ ਵੀ ਕਿਸੇ ਨੂੰ ਮਿੱਠਾ ਬੋਲੇਂਗੀ, ਮਿੱਠਾ ਹੀ ਬੋਲੀਂ। ਇੱਕ ਵਾਰ ਇਹ ਕਰਕੇ ਵੇਖੀਂ, ਤੇਰੇ ਘਰ ਵਿੱਚ ਸ਼ਾਂਤੀ ਤੇ ਪਿਆਰ ਵੱਧਦਾ ਰਹੇਗਾ। ਹੁਣ ਉਹ ਫਕੀਰ ਬੀਬੀ ਨੂੰ ਤੀਜੀ ਕਿੱਲ ਦਿੰਦਾ ਹੈ ਤੇ ਆਖਦਾ, ਇਹ ਕਿੱਲ ਆਪਣੇ ਬੁਰੇ ਕਰਮਾਂ ਵਿੱਚ ਠੋਕ, ਤਾਂ ਜੋ ਅੱਜ ਤੋਂ ਬਾਅਦ ਤੇਰੇ ਬੁਰੇ ਕਰਮ ਨੇ ਉਹ ਅੱਗੇ ਨਾ ਵਧਣ। ਪੀਰ ਉਸ ਬੀਬੀ ਨੂੰ ਸਮਝਾਉਂਦਾ ਆਖਦਾ ਹੈ ਕਿ ਤੂੰ ਹਮੇਸ਼ਾ ਚੰਗੇ ਕਰਮ ਕਰ, ਕਿਉਂਕਿ ਜੇਕਰ ਤੂੰ ਮਾੜੇ ਕਰਮ ਕਰੇਂਗੀ ਤਾਂ ਉਹ ਵਾਪਸ ਤੇਰੇ ਕੋਲ ਜ਼ਰੂਰ ਆਉਣਗੇ। ਫਕੀਰ ਆਖਦਾ ਹੈ ਕਿ ਇੱਕ ਗੱਲ ਯਾਦ ਰੱਖੀਂ, ਇਹ ਪ੍ਰਕਿਰਤੀ, ਇਹ ਰੱਬ ਤੈਨੂੰ ਕੁਝ ਨਹੀਂ ਦਿੰਦਾ, ਜੋ ਤੂੰ ਇਸ ਨੂੰ ਦਿੰਦੀ ਹੈ ਉਹ ਤੈਨੂੰ ਵਾਪਸ ਮਿਲਦਾ ਹੈ। ਜੇ ਤੂੰ ਚੰਗੇ ਕਰਮ ਕਰੇਂਗੀ ਤਾਂ 10 ਗੁਣਾ ਹੋ ਕੇ ਤੇਰੇ ਕੋਲ ਚੰਗੇ ਕਰਮ ਆਉਣਗੇ, ਜੇ ਤੂੰ ਮਾੜੇ ਕਰਮ ਕਰੇਂਗੀ ਉਹ ਵੀ 10 ਗੁਣਾ ਹੋ ਕੇ ਤੇਰੇ ਕੋਲ ਵਾਪਸ ਆਉਣਗੇ। ਇਸੇ ਕਰਕੇ ਇਹ ਤੀਸਰੀ ਕਿੱਲ ਆਪਣੇ ਮਾੜੇ ਕਰਮਾਂ ਵਿੱਚ ਠੋਕ, ਜੋ ਬੁਰੇ ਕਰਮ ਤੂੰ ਨਾ ਕਰੇ ਤਾਂ ਜੋ ਤੂੰ ਚੰਗੇ ਕਰਮ ਕਰੇ, ਚੰਗੇ ਕਰਮ ਹੀ ਤੇਰੇ ਅੱਗੇ ਆਉਣਗੇ। ਉਹ ਬੀਬੀ ਉਹ ਗੱਲਾਂ ਚੰਗੀ ਤਰ੍ਹਾਂ ਸਮਝ ਚੁੱਕੀ ਸੀ। ਫਕੀਰ ਦੇ ਚਲੇ ਜਾਣ ਤੋਂ ਉਹ ਬੀਬੀ ਤਿੰਨ ਕਿੱਲਾਂ ਸੁੱਟ ਦਿੰਦੀ ਹੈ ਤੇ ਆਪਣੇ ਫਕੀਰ ਦੀਆਂ ਕਹੀਆਂ ਗੱਲਾਂ ਤੇ ਧਿਆਨ ਰੱਖਣਾ ਸ਼ੁਰੂ ਕਰ ਦਿੰਦੀ ਹੈ। ਹੌਲੀ ਹੌਲੀ ਉਸਦੇ ਘਰ ਵਿੱਚ ਸ਼ਾਂਤੀ ਤੇ ਪਿਆਰ ਵੱਧ ਜਾਂਦਾ ਹੈ। ਹੌਲੀ ਹੌਲੀ ਉਸਦੇ ਘਰ ਵਿੱਚ ਬਿਮਾਰੀ ਵੀ ਦੂਰ ਹੋ ਜਾਂਦੀ ਹੈ, ਪਿਆਰ ਵੱਧ ਜਾਂਦਾ ਹੈ, ਘਰ ਸ਼ਾਂਤੀ ਰਹਿੰਦੀ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੀ। ਜੈ ਸਾਈਆਂ ਦੀ।